ਇਹ ਗੱਲ ਹੈ ਬੀਤੀ ਦਿਨਾਂ ਦੀ, ਜਦੋਂ ਕਾਗਜ਼ ਦਾਖਲ ਕਰਾਉਣ ਪਹੁੰਚਦੇ ਨੇ, ਕਿਉਂਕਿ ਜਿਹੜਾ ਮਨਦੀਪ ਸਿੰਘ ਹੈ ਇਹ ਪੰਥਕ ਜਿਹੜੀਆਂ ਧਿਰਾਂ ਨੇ ਜਾਂ ਪੰਥਕ ਪਾਰਟੀਆਂ ਨੇ ਉਹਨਾਂ ਦਾ ਸਾਂਝਾ ਉਮੀਦਵਾਰ ਹੈ। ਜਿੱਥੇ ਦੂਜੀਆਂ ਪਾਰਟੀਆਂ ਵੀ ਆਈਆਂ ਸੀ, ਉੱਥੇ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਸਮਰਥਕ ਸੀ ਉਹ ਵੀ ਆਏ ਸੀ। ਸਾਡੇ ਜਿਹੜੇ ਇਹਨਾਂ ਨੇ ਕਾਗਜ਼ ਭਰ ਕੇ ਜਦੋਂ ਬਾਹਰ ਆਉਂਦੇ ਨੇ, ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ, ਤੇ ਉੱਥੇ ਜਦੋਂ ਮੀਡੀਆ ਦੇ ਨਾਲ ਗੱਲ ਕੀਤੀ, ਉੱਥੇ ਸਾਰਾ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ ਸੀ, ਸਾਰਿਆਂ ਨੇ ਸਵਾਲ ਕੀਤੇ, ਉੱਥੇ ਮੈਂ ਵੀ ਸਵਾਲ ਕੀਤੇ। ਠੀਕ ਹੈ ਜੀ। ਜਿਹੜਾ ਰਜਿੰਦਰ ਤਲਵੰਡੀ ਹੈ, ਇਹਨੂੰ ਪਤਾ ਨਹੀਂ ਕੀ ਗੱਲ ਹੋਈ, ਇਹਨੇ ਸਾਰਿਆਂ ਨੂੰ ਉੱਥੇ ਮੌਜੂਦਾ ਜਿਹੜਾ ਇਸ ਟਾਈਮ ਤੇ ਭਾਈ ਸਰਬਜੀਤ ਸਿੰਘ ਖਾਲਸਾ MP ਹੈ, ਉਹਨਾਂ ਨੂੰ ਵੀ ਧੱਕਾ ਮਾਰ ਕੇ, ਅੰਮ੍ਰਿਤਪਾਲ ਦੇ ਪਿਤਾ ਜੀ ਆ ਉੱਥੇ ਖੜੇ, ਉਹਨਾਂ ਨੂੰ ਵੀ ਧੱਕਾ ਮਾਰ ਕੇ ਅੱਗੇ ਆਉਂਦਾ ਹੈ, ਕਹਿੰਦਾ ਕਿ ਮੈਂ ਮੁੱਖ ਬੁਲਾਰਾ ਹਾਂ, ਮੇਰੇ ਨਾਲ ਗੱਲ ਕਰੋ। ਮੈਂ ਕਿਹਾ ਅਸੀਂ ਤੇਰੇ ਨਾਲ ਗੱਲ ਨਹੀਂ ਕਰਨ ਦੇ, ਸਵਾਲ ਇਹਨਾਂ ਨੂੰ ਕੀਤਾ ਹੈ, ਬਾਪੂ ਤਰਸੇਮ ਜੀ ਨੂੰ ਸਵਾਲ ਕੀਤਾ ਹੈ, ਉਹ ਜਵਾਬ ਦੇ ਰਹੇ ਨੇ। ਜਦੋਂ ਤੇਰੇ ਨਾਲ ਸਵਾਲ ਕਰਾਂਗੇ ਤੂੰ ਜਵਾਬ ਦੇਈਂ। ਇਹ ਤਲਖੀ ਦੇ ਵਿੱਚ ਆਣ ਕੇ ਇਹਨੇ ਕਿਹਾ।
ਇਹ ਦੱਸਿਓ ਵੀ ਤਲਖੀ ਕਿਹੜੀ ਗੱਲ ਦੀ ਤਲਖੀ ਹੋ ਗਈ? ਜਿਵੇਂ ਤੁਸੀਂ ਕਿ ਐਸਾ ਸਵਾਲ ਤੁਸੀਂ ਕਿਹੜਾ ਪੁੱਛ ਲਿਆ ਸੀ ਕਿ ਇੱਕ MP ਨੂੰ ਪਾਸੇ ਕਰਕੇ, ਬਾਪੂ ਤਰਸੇਮ ਨੂੰ ਪਾਸੇ ਕਰਕੇ ਉਹਨੂੰ ਆਪ ਅੱਗੇ ਆਉਣਾ ਪਿਆ, ਸਵਾਲ ਕਿਹੜਾ ਸੀ?
ਸਵਾਲ ਇਹ ਕੀਤਾ ਸੀ ਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ 4 ਲੱਖ ਲੋਕਾਂ ਨੇ ਭਾਈ ਅੰਮ੍ਰਿਤਪਾਲ ਜੀ ਨੂੰ ਚੁਣਿਆ ਹੈ, ਪਰ ਜਿਹੜਾ ਵਿਕਾਸ ਹੈ, ਅੱਜ 1.5 ਸਾਲ ਹੋ ਗਿਆ ਵਿਕਾਸ ਰੁਕਿਆ ਹੋਇਆ ਹੈ। ਲੋਕ ਕਹਿ ਰਹੇ ਨੇ ਕਿ ਵਿਕਾਸ ਕਿਉਂ ਨਹੀਂ ਹੋ ਰਿਹਾ, ਇਹ ਸਵਾਲ ਚੱਲਦਾ ਪਿਆ ਸੀ। ਬਾਪੂ ਜੀ ਜਵਾਬ ਦੇ ਰਹੇ ਸੀ ਇਸ ਸੰਬੰਧੀ। ਇਹ ਵਿੱਚ ਆਣ ਕੇ ਇਹਨੇ ਸਾਰਿਆਂ ਨੂੰ ਧੱਕਾ ਮਾਰ ਕੇ ਆਣ ਕੇ ਕਹਿੰਦਾ ਕਿ ਮੈਂ ਜਵਾਬ ਦਵਾਂਗਾ। ਅਸੀਂ ਕਿਹਾ ਅਸੀਂ ਤੇਰੇ ਕੋਲ ਜਵਾਬ ਨਹੀਂ ਲੈਣਾ, ਅਸੀਂ ਬਾਪੂ ਜੀ ਕੋਲ ਲੈਣਾ ਹੈ। ਤੇ ਇਸੇ ਤਲਖੀ ਦੇ ਨਾਲ ਇਹ ਸਾਨੂੰ ਇਹਨਾਂ ਨੇ ਕਹਿ ਦਿੱਤਾ ਕਿ ਤੁਸੀਂ ਵਿਕਾਊ ਜੋ, ਇਹ ਮੀਡੀਆ ਸਾਰਾ ਵਿਕਾਊ ਆ। ਤੇ ਇਹ ਇਸੇ ਗੱਲ ਤੇ ਨਾਲ ਫਿਰ ਮੀਡੀਆ ਵੀ ਸਾਰਾ ਭੜਕ ਉੱਠਿਆ ਕਿ ਤੂੰ ਸਾਨੂੰ ਪੈਸੇ ਦਿੱਤੇ ਨੇ, ਤੂੰ ਸਾਨੂੰ ਵਿਕਾਈ ਕਹਿਣ ਡਿਆ। ਫਿਰ ਸਾਰੇ ਮੀਡੀਆ ਨੇ ਉੱਥੇ ਬਾਈਕਾਟ ਕਰ ਦਿੱਤਾ ਇਹਨਾਂ ਸਾਰਿਆਂ ਦਾ। ਹਾਂਜੀ।
ਪਰ ਤੁਸੀਂ ਜਵਾਬ ਲੈ ਲੈਣਾ ਸੀ ਫਿਰ, ਜੇ ਉਹ ਜਵਾਬ ਲੈਂਦਾ ਫਿਰ ਕਿੱਡੀ ਗੱਲ ਆ, ਚਲੋ ਉਹ ਤੋਂ ਲੈ ਲੈਂਦੇ ਜਵਾਬ, ਆਖਰ ਹੈ ਤਾਂ ਉਹੀ ਪਾਰਟੀ ਦਾ।
ਜਵਾਬ ਅਸੀਂ ਉਹਦੇ ਕੋਲ ਤਦ ਲੈਂਦੇ ਨਾ ਜਦੋਂ ਉਹਨੂੰ ਸਵਾਲ ਕਰਦੇ ਅਸੀਂ। ਉਹ ਜਦੋਂ ਬਾਪੂ ਜੀ ਦੇ ਨਾਲ ਗੱਲ ਹੋ ਰਹੀ ਸੀ ਤੇ ਉਹਨੇ ਆਣ ਕੇ ਵਿੱਚ ਆਣ ਕੇ ਆਪਣੀ ਲੱਤ ਅੜਾਈ ਆ।
ਅਸਲ ਦੇ ਵਿੱਚ ਮੈਂ ਤੁਹਾਨੂੰ ਇੱਥੇ ਕਲੀਅਰ ਕਰ ਦੇਵਾਂ ਕਿ ਜਵਾਬ ਇਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਕਿ ਕਿਉਂਕਿ ਬਾਪੂ ਜੀ ਬੋਲਦੇ ਪਏ ਨੇ, ਜਦੋਂ ਗੱਲ ਨੂੰ ਟੋਕ ਕੇ ਬੋਲਿਆ ਜਾਵੇਗਾ ਤਾਂ ਕਿਤੇ ਨਾ ਕਿਤੇ ਉਹ ਜਿਹੜਾ ਗੱਲ ਆ ਦਿਸ਼ਾਹੀਣ ਹੋ ਜਾਏਗੀ। ਇਸ ਕਰਕੇ ਉਹਨਾਂ ਦਾ ਜਵਾਬ ਨਹੀਂ ਲਿਆ ਗਿਆ ਉਸ ਮੌਕੇ ਤੇ। ਔਰ ਸਾਰਿਆਂ ਨੇ, ਇੱਕ ਪੱਤਰਕਾਰ ਨੇ ਨਹੀਂ, ਸਾਰੇ ਪੱਤਰਕਾਰਾਂ ਨੇ ਕਿਹਾ ਕਿ ਅਸੀਂ ਇਹ ਬਾਪੂ ਜੀ ਨਾਲ ਸਵਾਲ, ਕਿਉਂਕਿ ਬਾਪੂ ਜੀ ਇਸ ਵਕਤ ਇੱਕ ਚਿਹਰਾ ਨੇ ਔਰ ਉਹਨਾਂ ਤੋਂ ਹਰ ਇੱਕ ਚਾਹੁੰਦਾ ਹੈ ਕਿ ਉਹ ਜਿਹੜੀ ਗੱਲ ਕਰਨਗੇ ਉਹਨਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ ਹੈ। ਇਸ ਕਰਕੇ ਬਾਪੂ ਜੀ ਦੇ ਜਵਾਬ ਦੀ ਜ਼ਿਆਦਾ ਹਰ ਇੱਕ ਨੂੰ ਉਡੀਕ ਰਹਿੰਦੀ ਹੈ। ਇਸ ਕਰਕੇ ਅਸੀਂ ਵੀ ਜਿਹੜਾ ਆ ਬਾਪੂ ਜੀ ਦੇ ਜਵਾਬ ਤੇ ਜ਼ਿਆਦਾ ਕੰਸੰਟਰੇਟ ਕੀਤਾ।
ਪਰਚਾ ਕਰਾਉਣ ਦੀ ਨੌਬਤ ਕਿਉਂ ਆਈ? ਪਰਚਾ ਜਿਹੜਾ ਜਿਵੇਂ ਹੁਣ ਤੁਹਾਨੂੰ ਪਤਾ ਲੱਗਾ ਕਿ
ਪਰਚੇ ਦੀ ਮੈਂ ਤੁਹਾਨੂੰ ਦੱਸਦਾ ਜੀ, ਅਸੀਂ 18 ਅਕਤੂਬਰ ਦੀ ਗੱਲ ਹੈ ਜਿਸ ਦਿਨ ਇਹ ਘਟਨਾ ਵਾਪਰਦੀ ਹੈ, ਅਸੀਂ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ। 18 ਅਕਤੂਬਰ ਤੋਂ ਲੈ ਕੇ 21 ਅਕਤੂਬਰ ਤੱਕ 3 ਦਿਨ ਅਸੀਂ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ। ਪਰ ਸਾਨੂੰ ਸ਼ਿਕਾਇਤ ਇਸ ਕਰਕੇ ਦਰਜ ਕਰਵਾਉਣ ਦੀ ਨੌਬਤ ਆਈ ਕਿ ਇਹ ਬਾਬਾ ਜੀ ਨੂੰ ਪਰਸਨਲੀ ਅਟੈਕ ਕੀਤਾ ਜਾ ਰਿਹਾ ਸੀ, ਇਹ ਜਾਤੀ ਸੂਚਕ ਸ਼ਬਦ ਬੋਲੇ ਜਾ ਰਹੇ ਸੀ ਔਰ ਬਾਹਰੋਂ ਵਿਦੇਸ਼ਾਂ ਤੋਂ ਕਾਲਾਂ ਕਰਕੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ।
ਕੌਣ ਦੇ ਰਿਹਾ ਸੀ ਧਮਕੀ?
ਕੌਣ ਦੇ ਰਿਹਾ ਧਮਕੀਆਂ?
ਸਾਨੂੰ ਤਾਂ ਇਹੀ ਕਿਹਾ ਜਾ ਰਿਹਾ ਸੀ ਕਿ ਅਸੀਂ ਰਜਿੰਦਰ ਤਲਵੰਡੀ ਔਰ ਚਮਕੌਰ ਦੇ ਸਮਰਥਕ ਹਾਂ, ਤੁਸੀਂ ਉਹਨਾਂ ਨੂੰ ਸਵਾਲ ਕਰਨੇ ਬੰਦ ਕਰ ਦਿਓ। ਇਹਨਾਂ ਦੇ ਕੋਲ ਇਹ ਬਕਾਇਦਾ ਰਿਕਾਰਡਿੰਗ ਪਈ ਆ, ਜਦੋਂ ਇਹਨਾਂ ਨੂੰ ਕਿਹਾ ਗਿਆ ਕਿ ਜਾਂ ਤੇ ਦਮਾਲਾ ਤੂੰ ਆਪ ਲਾਹ ਦੇ, ਨਹੀਂ ਤਾਂ ਅਸੀਂ ਤੇਰਾ ਲਵਾ ਦੇਣਾ ਏ, ਹੁਣ ਜਾਂ ਸਵਾਲ ਬੰਦ ਕਰ ਦਿਓ।
ਜਾਂ ਸਵਾਲ ਬੰਦ ਕਰ ਦਿਓ। ਜਿਹੜੀ ਬਾਹਰੋਂ ਕਾਲ ਆਉਂਦੀ ਨਾ, ਅਸੀਂ ਇੱਧਰੋਂ ਹੀ ਜਾ ਰਹੇ ਸੀ ਤੇ ਇਹਨਾਂ ਨੇ ਸਾਨੂੰ ਆਵਾਜ਼ ਮਾਰ ਕੇ, ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੇ ਸਮਰਥਕਾਂ ਨੇ ਸਾਨੂੰ ਆਵਾਜ਼ ਮਾਰੀ ਆ, ਸਾਨੂੰ ਰੋਕਿਆ ਏ। ਸਾਨੂੰ ਰੋਕ ਕੇ ਕਹਿੰਦੇ ਕਿ ਜਿਹੜੀ ਵੀਡੀਓ ਤੁਸੀਂ ਖਬਰ ਜਿਹੜੀ ਚਲਾਈ ਉਹ ਡਿਲੀਟ ਕਰ ਦਿਓ। ਮੈਂ ਕਿਹਾ ਨਾ, ਮੈਂ ਉਹ ਖਬਰ ਡਿਲੀਟ ਨਹੀਂ ਹੋਣੀ। ਕਹਿੰਦੇ ਕਿ ਫਿਰ ਬੰਦੇ ਮਰ ਜਾਂਦੇ ਹੁੰਦੇ ਨੇ ਇਹਨਾਂ ਖਬਰਾਂ ਦੇ ਪਿੱਛੇ। ਅਸੀਂ ਫਿਰ ਉਹਨਾਂ ਨੂੰ ਕਿਹਾ ਕਿ ਤੁਸੀਂ ਮਾਰ ਦਿਓ ਸਾਨੂੰ, ਗੋਲੀ ਮਾਰ ਦਿਓ ਸਾਨੂੰ, ਜੇ ਸਾਡੇ ਹੋਣਗੇ ਤੇ ਸਾਨੂੰ ਚੁੱਕ ਕੇ ਲੈ ਜਾਣਗੇ। ਇੰਨੇ ਚਿਰ ਨੂੰ ਇੱਥੋਂ ਗੱਲ ਹੋਈ ਕਿ ਮੈਂ ਕਿਹਾ ਮੈਨੂੰ ਬਾਹਰੋਂ ਕਾਲਾਂ ਵੀ ਆ ਰਹੀਆਂ ਨੇ, ਧਮਕੀ ਦੇ ਰਹੇ ਨੇ, ਕਹਿੰਦੇ ਕਿ ਤੁਸੀਂ ਝੂਠ ਬੋਲਦੇ ਹੋ। ਉਸੇ ਟਾਈਮ ਤੇ ਇੱਕ ਬਾਹਰੋਂ ਕਾਲ ਆਉਂਦੀ ਆ, ਬਾਹਰ ਦਾ ਨੰਬਰ ਹੈ, ਉਹ ਕਹਿੰਦਾ ਕਿ ਬਾਬਾ ਸਵਾਲ ਕਰਨੇ ਬੰਦ ਕਰ ਦੇ। ਮੈਂ ਕਿਹਾ ਮੈਂ ਸਵਾਲ ਕਿਉਂ ਬੰਦ ਕਰਾਂ? ਕਹਿੰਦਾ ਫਿਰ ਦਮਾਲਾ ਲਾਹ ਦੇ। ਮੈਂ ਕਿਹਾ ਮੈਂ ਕਿਉਂ ਦਮਾਲਾ ਲਾਵਾਂ, ਦਮਾਲਾ ਕਿਸੇ ਦੇ ਪਿਓ ਦਾ ਏ? ਕਹਿੰਦਾ ਜੇ ਤੂੰ ਨਾ ਲਾਵੇਂਗਾ ਤਾਂ ਅਸੀਂ ਲਵਾ ਦਾਂਗੇ। ਇੱਕ ਪਾਸੇ ਇਹ ਕਹਿੰਦੇ ਨੇ ਕਿ ਅਸੀਂ ਪੰਥਕ ਧਿਰਾਂ ਆ, ਇੱਕ ਪਾਸੇ ਕਹਿੰਦੇ ਕਿ ਅਸੀਂ ਸਿੱਖੀ ਦਾ ਪ੍ਰਚਾਰ ਕਰਨੇ ਆ। ਯਾਰ ਇਹ ਤੇ ਦਮਾਲੇ ਲਾਹੁਣ ਤੱਕ ਆ ਗਏ ਨੇ। ਜਦੋਂ ਇਹਨਾਂ ਦੇ ਕੋਲ ਪਾਵਰ ਆ ਗਈ, ਇਹ ਤੇ ਘਰਾਂ ਦੇ ਵਿੱਚ ਵੜ ਕੇ ਪੱਗਾਂ ਲਾਹੁਣਗੇ। ਇਹ ਫਿਰ ਕਿਹੋ ਜਿਹੇ ਪੰਥਕ ਚਿਹਰੇ ਨੇ ਕਿ ਜਿਹੜੇ ਇੱਕ ਸਿੱਖ ਦਾ ਦਮਾਲਾ ਲਾਹੁਣ ਤੇ ਤੁਰੇ ਹੋਏ ਨੇ।
ਅਸੀਂ ਇੱਥੇ ਇੱਕ ਗੱਲ ਜ਼ਰੂਰ ਕਲੀਅਰ ਕਰ ਦੇਣਾ ਚਾਹੁੰਦੇ ਹਾਂ ਕਿ ਭਾਈ ਮਨਦੀਪ ਸਿੰਘ ਸਾਂਝੀਆਂ ਧਿਰਾਂ ਦਾ ਉਮੀਦਵਾਰ ਹੈ ਔਰ ਬਾਕੀ ਪਾਰਟੀਆਂ ਦੀਆਂ ਖਬਰਾਂ ਅਸੀਂ ਚਲਾ ਰਹੇ ਹਾਂ, ਜਿਵੇਂ ਸਿਮਰਨਜੀਤ ਮਾਨ ਹੋ ਗਏ, ਗਿਆਨੀ ਹਰਪ੍ਰੀਤ ਸਿੰਘ ਜੀ ਹੋ ਗਏ, ਉਹਨਾਂ ਦੀਆਂ ਖਬਰਾਂ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਸਾਡੀਆਂ ਚੱਲ ਰਹੀਆਂ ਨੇ। ਪਰ ਜੇਕਰ ਅਕਾਲੀ ਦਲ ਵਾਰਸ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਉਹਨਾਂ ਦੇ ਇਸੇ ਗੱਲ ਤੋਂ ਪਿੱਛੇ ਹੋਏ ਕਿ ਉਹਨਾਂ ਵੱਲੋਂ ਇਹ ਵੀ ਨਹੀਂ ਕਿਹਾ ਗਿਆ ਕਿ ਪੱਤਰਕਾਰਾਂ ਦੇ ਨਾਲ ਜੋ ਘਟਨਾ ਵਾਪਰੀ ਹੈ ਉਹ ਗਲਤ ਹੈ, ਉਹ ਨਹੀਂ ਹੀ ਵਾਪਰਨੀ ਚਾਹੀਦੀ।
ਜਦ ਇਹ ਹੁੰਦਾ ਹੋਇਆ ਸੀ, ਫਿਰ ਉਸ ਤੋਂ ਬਾਅਦ ਬਾਪੂ ਤਰਸੇਮ ਹੋਰਾਂ ਦੇ ਨਾਲ ਉਹਦੀ ਪਾਰਟੀ ਨਾਲ ਗੱਲਬਾਤ ਕਰਨੀ ਸੀ ਕਿ ਭਾਈ ਤੁਹਾਡਾ ਇਹ ਆਗੂ ਹੈ, ਇਹਨੂੰ ਸੰਭਾਲ ਕੇ ਰੱਖੋ, ਐਦਾਂ ਹੀ ਤਲਖੀ ਪੱਤਰਕਾਰਾਂ ਦੇ ਨਾਲ ਨਾ ਕਰੋ, ਕਿਉਂਕਿ ਲੋਕਲ ਮੀਡੀਆ ਸਾਰਾ ਖਿਲਾਫ ਹੋ ਜੂ।
ਬਿਲਕੁਲ ਜੀ, ਸਾਡੀ ਗੱਲ ਉਹਨਾਂ ਦੇ ਮੀਡੀਆ ਇੰਚਾਰਜ ਨੇ, ਉਹਨਾਂ ਨੇ ਸਾਨੂੰ ਕਾਲ ਕੀਤੀ ਸੀ ਔਰ ਮੀਡੀਆ ਇੰਚਾਰਜ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਏ, ਇਹ ਲਿਖਤੀ ਅਸੀਂ ਕਰ ਦਿੱਤਾ ਏ, ਠੀਕ ਹੈ ਜੀ। ਪਰ ਬਾਅਦ ਵਿੱਚ ਜਦੋਂ ਇਹਨਾਂ ਦੀਆਂ ਧਮਕੀਆਂ ਵੀ ਬੰਦ ਨਹੀਂ ਹੋਈਆਂ ਔਰ ਉਸ ਰਜਿੰਦਰ ਤਲਵੰਡੀ ਔਰ ਚਮਕੌਰ ਸਿੰਘ ਵੱਲੋਂ ਜਿਹੜਾ ਆ ਇਹ ਉਹਨੂੰ ਕੱਢਿਆ ਵੀ ਨਹੀਂ ਗਿਆ, ਜੋ ਵੀਡੀਓ ਉਹਨਾਂ ਦੀਆਂ ਚੱਲਦੀਆਂ ਹੀ ਪਈਆਂ ਨੇ ਪੇਜਾਂ ਦੇ ਉੱਤੇ ਵਾਰਿਸ ਪੰਜਾਬ ਦੇ। ਜਿਸ ਤੋਂ ਬਾਅਦ ਸਾਨੂੰ ਇਹ ਲੱਗਾ ਏ ਕਿ ਹੁਣ ਇਹ ਵਾਕਿਆ ਹੀ ਗੁੰਡਾਗਰਦੀ ਦੇ ਉੱਤਰ ਆਏ ਨੇ, ਜਿਸ ਤੋਂ ਅਸੀਂ ਬਾਅਦ ਵਿੱਚ 21 ਅਕਤੂਬਰ ਨੂੰ ਅਸੀਂ ਦਰਖਾਸਤ ਦਿੱਤੀ ਆ ਔਰ ਦਰਖਾਸਤ ਦੇ ਉੱਤੇ ਜਿਹੜੀ ਕਾਰਵਾਈ ਹੋਈ ਹੈ, ਹੁਣ ਸਰਕਾਰਾਂ ਨੂੰ ਕਹਿ ਰਹੇ ਨੇ ਕਿ ਇਹ ਝੂਠਾ ਪਰਚਾ ਹੋਇਆ, ਇਹ ਸਰਕਾਰ ਨੇ ਕਰਵਾਇਆ, ਪਰ ਇਹ ਇਸ ਪਰਚੇ ਦੀ ਸੱਚਾਈ ਇਹ ਹੈ।
ਅੱਛਾ, ਪਰਚਾ ਸਰਕਾਰ ਨੇ ਨਹੀਂ ਕੀਤਾ, ਤੁਸੀਂ ਪੱਤਰਕਾਰਾਂ ਨੇ ਕਰਵਾਇਆ?
ਬਿਲਕੁਲ ਜੀ, ਮੈਂ ਇੱਥੇ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹ ਜਿਹੜੇ ਨੇ ਸੋਸ਼ਲ ਮੀਡੀਆ ਤੇ ਵਾਹਵਾ ਖੱਟਣ ਵਾਸਤੇ ਭੋਲੇ ਭਾਲੇ ਸਿੱਖਾਂ ਨੂੰ ਗੁੰਮਰਾਹ ਕਰ ਰਹੇ ਨੇ ਕਿ ਸਰਕਾਰ ਨੇ ਪਰਚਾ ਸਾਡੇ ਤੇ ਕਰਵਾਇਆ ਹੈ। ਮੈਂ ਇੱਥੇ ਹਲਕਾ ਤਰਨਤਾਰਨ ਦੀ ਜਨਤਾ ਨੂੰ ਅਪੀਲ ਕਰਦਾ ਔਰ ਸਿੱਖ ਜਗਤ ਨੂੰ ਅਪੀਲ ਕਰਦਾ ਕਿ ਇਹ ਦੋਨੇ ਜਿਹੜੇ ਲੋਕ ਨੇ ਇਹ ਗੁੰਮਰਾਹ ਕਰ ਰਹੇ ਨੇ। ਪਰਚਾ ਸਰਕਾਰ ਨੇ ਨਹੀਂ ਕੀਤਾ, ਪਰਚਾ ਪੱਤਰਕਾਰ ਭਾਈਚਾਰੇ ਵੱਲੋਂ ਕਰਵਾਇਆ ਗਿਆ, ਕਿਉਂਕਿ ਪੱਤਰਕਾਰ ਭਾਈਚਾਰੇ ਦੇ ਨਾਲ ਇਹਨੇ ਬਦਤਮੀਜ਼ੀ ਕੀਤੀ ਸੀ।
ਅੱਛਾ, ਕਿਹਨਾਂ ਕਿਹਨਾਂ ਦੇ ਉੱਪਰ ਪਰਚਾ ਕਰਵਾਇਆ ਗਿਆ? ਜੇ ਚਮਕੌਰ ਸਿੰਘ ਦਾ ਨਾਮ ਵਿੱਚ ਹੈ, ਰਜਿੰਦਰ ਤਲਵੰਡੀ ਦਾ ਨਾਮ ਵਿੱਚ ਹੈ, ਹੋਰ ਕੌਣ ਕੌਣ ਨੇ?
4-5 ਅਣਪਛਾਤੇ ਨੇ ਜੀ ਜਿਨ੍ਹਾਂ ਦੇ ਉੱਪਰ ਪਰਚਾ ਦਰਜ ਹੈ, ਕਿਉਂਕਿ ਸਾਡੀ ਪਛਾਣ ਤੋਂ ਬਾਹਰ ਨੇ ਉਹ ਬੰਦੇ। ਔਰ ਇਹ ਜਿਹੜਾ ਪਰਚਾ ਸਾਡਾ ਕਰਵਾਉਣ ਦਾ ਮਕਸਦ ਕੋਈ ਨਹੀਂ ਸੀਗਾ ਵੀ ਅਸੀਂ ਮਤਲਬ ਚਾਹੁੰਦੇ ਹੀ ਨਹੀਂ ਸੀ ਅਸੀਂ ਪਰਚੇ ਦੇ ਵਿੱਚ ਆਈਏ, ਪਰ ਜਦੋਂ ਸਾਡੀ ਜਾਨ ਨੂੰ ਜਿਹੜਾ ਆ ਖਤਰਾ ਹੋਇਆ, ਸਾਨੂੰ ਲੱਗਾ ਆ ਕਿ ਇਹ ਗਾਹੇ ਬਗਾਹੇ ਸਾਨੂੰ ਕਵਰੇਜ ਕਰਦਿਆਂ ਨੂੰ ਇਹ ਕਿਤੇ ਵੀ ਸਾਡਾ ਨੁਕਸਾਨ ਕਰ ਸਕਦੇ ਆ, ਜਿਸ ਤੋਂ ਬਾਅਦ ਸਾਡੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਜੀ।